ਉਹ ਫਕੀਰ ਜੀ ਕਹਿਣ ਲੱਗੇ ਕਹਿਣ ਲੱਗੇ ਪੁੱਤਰ, ਜਿਹੜੇ ਮਾਰਗ ਤੇ ਚੱਲਿਆ ਹੋਇਆ, ਇੱਕ ਗੱਲ ਯਾਦ ਰੱਖੀਂ, ਇਹ ਮਾਰਗ ਨਾ ਜ਼ਿੰਦਗੀ 'ਚ ਛੱਡੀਂ। ਤੂੰ ਰੱਬ ਨੂੰ ਮੰਨਦਾ ਹੈ ਨਾ, ਕਦੇ ਆਪਣੇ ਰੱਬ ਤੇ, ਆਪਣੇ ਮਾਲਕ ਤੇ, ਉਸ ਅਕਾਲ ਪੁਰਖ ਤੋਂ ਕਦੇ ਯਕੀਨ ਨਾ ਚੱਕੀਂ। ਯਾਦ ਰੱਖੀਂ, ਉਹ ਮਾਲਕ ਜਿਹੜਾ ਬੇਸ਼ੁਮਾਰ ਦਾਤਾਂ ਦੇਣ ਵਾਲਾ ਹੈ ਨਾ, ਸਭ ਕੁਝ ਵੰਡਣ ਵਾਲਾ ਹੈ, ਮਿਹਰ ਕਰਨ ਵਾਲਾ ਹੈ, ਸਭ ਤੋਂ ਪਹਿਲਾਂ ਉਹ ਸੱਚਾ ਮਾਲਕ ਦੁੱਖਾਂ ਦੀਆਂ ਸੱਟਾਂ ਮਾਰ ਕੇ ਭਾਂਡੇ ਦੀ ਪਰਖ ਕਰਦਾ ਹੈ। ਪੁੱਤਰ, ਤੇਰੀ ਵੀ ਪਰਖ ਹੋਣ ਲੱਗੀ ਹੋਈ ਹੈ, ਵੇਖੀਂ ਡੋਲ ਨਾ ਜਾਈਂ। ਉਹ ਮਾਲਕ ਦੁੱਖਾਂ ਦੀਆਂ, ਦਰਦਾਂ ਦੀਆਂ, ਤਕਲੀਫਾਂ ਦੀਆਂ ਸੱਟਾਂ ਮਾਰ ਕੇ ਉਹ ਭਾਂਡੇ ਨੂੰ ਪਰਖਦਾ ਹੈ ਜਿਹਦੇ ਵਿੱਚ ਉਸ ਮਾਲਕ ਨੇ ਬੇਅੰਤ ਬੇਅੰਤ ਬਰਕਤਾਂ ਪਾਉਣੀਆਂ ਨੇ। ਯਕੀਨ ਰੱਖੀਂ, ਆਪਣੇ ਮਾਲਕ ਤੋਂ ਯਕੀਨ ਨਾ ਕਦੇ ਵੀ ਤੋੜੀਂ। ਤੇਰਾ ਮਾਲਕ ਬਹੁਤ ਡਾਢਾ ਹੈ, ਉਹ ਸਾਹਿਬ ਹੈ, ਉਹ ਬੇਅੰਤ ਬੇਅੰਤ ਬੇਅੰਤ। ਪੁੱਤਰ, ਜਿਹੜੇ ਮਾਰਗ ਤੇ ਚੱਲਿਆ ਹੋਇਆ, ਇਹ ਮਾਰਗ ਤੋਂ ਕਦੇ ਵੀ ਪਿਛਾਂਹ ਨਾ ਹਟੀਂ। ਆਪਣੇ ਰੱਬ ਤੇ ਯਕੀਨ ਰੱਖ, ਤੇਰਾ ਉਹ ਮਾਲਕ ਤੈਨੂੰ ਆਪਣੀਆਂ ਰਹਿਮਤਾਂ ਦੇ ਨਾਲ ਨਵਾਜ਼ੂਗਾ। ਜਦੋਂ ਤੇਰੇ ਮਾਲਕ ਦੀ ਨਜ਼ਰ ਤੇਰੇ ਤੇ ਸਵੱਲੀ ਹੋਣੀ ਹੈ, ਉਹ ਡਾਢਾ ਐਡਾ ਮਿਹਰਬਾਨ ਹੈ, ਉਹਨੇ ਆਪਣੇ ਖਜ਼ਾਨਿਆਂ ਦੇ ਵਿੱਚੋਂ ਤੇਰੇ ਭਾਂਡੇ ਦੇ ਵਿੱਚ ਬਰਕਤਾਂ ਹੀ ਬਰਕਤਾਂ ਪਾ ਦੇਣੀਆਂ। ਬਸ ਆਪਣੇ ਰੱਬ ਤੇ ਯਕੀਨ ਰੱਖੀਂ, ਭਰੇ ਖਜ਼ਾਨੇ ਰੱਬ ਦੇ, ਨੀਵੇਂ ਹੋ ਹੋ ਲੁੱਟ। ਸੋ ਰੱਬ ਦੇ ਬੰਦਿਓ, ਜ਼ਿੰਦਗੀ 'ਚ ਕਦੇ ਨਿਰਾਸ਼ ਨਾ ਹੋਵੋ। ਜੇ ਜ਼ਿੰਦਗੀ 'ਚ ਦੁੱਖ ਆਉਂਦੇ ਨੇ, ਜੇ ਦੁੱਖਾਂ ਨੇ ਘੇਰ ਲਿਆ, ਤੇ ਆਪਣੇ ਰੱਬ ਦੇ ਵੱਲ ਹੋਰ ਪੱਕਾ ਹੋ ਜਾ। ਕੋਈ ਤੈਨੂੰ ਮਾੜਾ ਆਖਦਾ ਹੈ, ਆਪਣੇ ਰੱਬ ਦੇ ਵੱਲ ਹੋਰ ਪੱਕਾ ਹੋ ਜਾ। ਜਿਹੜੇ ਰੱਬ ਦੇ ਹੋ ਜਾਂਦੇ ਨੇ, ਉਹ ਜੱਬਾਂ ਚੋਂ ਮੁੱਕ ਜਾਂਦੇ ਨੇ, ਉਹ ਜੱਬਾਂ ਤੋਂ ਦੂਰ ਹੋ ਜਾਂਦੇ ਨੇ। ਜਿਹੜੇ ਰੱਬ ਰੱਬ ਕਰਦੇ ਨੇ, ਉਹ ਜੱਬ ਜੱਬ ਤੋਂ ਦੂਰ ਰਹਿੰਦੇ ਨੇ। ਜਿਹੜੇ ਜੱਬ ਜੱਬ ਕਰਦੇ ਨੇ, ਉਹ ਰੱਬ ਤੋਂ ਦੂਰ ਰਹਿੰਦੇ ਨੇ।
ਜਿਹੜੇ ਜੱਬ ਚ ਨੇ ਉਹ ਰੱਬ ਚ ਨਹੀਂ, ਜਿਹੜੇ ਰੱਬ ਚ ਨੇ ਉਹ ਜੱਬ ਚ ਨਹੀਂ। ਇਸ ਕਰਕੇ ਜ਼ਿੰਦਗੀ 'ਚ ਕਦੇ ਵੀ ਆਪਣੇ ਮਾਲਕ ਤੇ, ਆਪਣੇ ਉਸ ਸੱਚੇ ਖੁਦਾ ਤੋਂ ਕਦੇ ਵੀ ਆਪਣਾ ਯਕੀਨ ਨਾ ਤੋੜੋ। ਇਹ ਗਮ ਕੀ ਹੈ ਆਂਧੀਆਂ, ਇਹ ਟਲ ਜਾਏਂਗੀ। ਇਹ ਗਮਾਂ ਦੀਆਂ ਹਨੇਰੀਆਂ, ਇਹ ਦੁੱਖਾਂ ਦੀਆਂ, ਇਹ ਪੀੜਾਂ ਦੀਆਂ, ਇਹ ਦਰਦਾਂ ਦੀਆਂ ਹਨੇਰੀਆਂ ਬਹੁਤ ਜਲਦੀ ਦੂਰ ਹੋ ਜਾਣੀਆਂ ਨੇ। ਆਪਣੇ ਰੱਬ ਤੇ ਯਕੀਨ ਰੱਖ। ਫੇਰ ਕਹਿਣਾ, ਆਪਣੇ ਰੱਬ 'ਚ ਪੱਕਾ ਰਹੀਂ। ਜਿਸ ਰੂਪ ਦੇ ਵਿੱਚ ਵੀ ਤੂੰ ਆਪਣੇ ਰੱਬ ਨੂੰ ਮੰਨਦਾ ਹੈ, ਉਹਦੇ ਤੋਂ ਕਦੇ ਯਕੀਨ ਨਾ ਚੁੱਕੀ। ਉਸ ਖੁਦਾ ਦੇ ਬੰਦੇ ਨੇ ਫਕੀਰ ਦੀ ਗੱਲ ਮੰਨੀ, ਯਕੀਨ ਆ ਗਿਆ, ਵਿਸ਼ਵਾਸ ਆ ਗਿਆ ਕਿ ਮੇਰਾ ਡਾਢਾ ਮੇਰੇ ਨਾਲ। ਉਵੇਂ ਭਾਈ ਗੁਰੂ ਦੇ ਪਿਆਰਿਓ, ਤੁਹਾਡਾ ਰੱਬ ਹਮੇਸ਼ਾ ਤੁਹਾਡੇ ਨਾਲ ਹੈ, ਉਹ ਮਿਹਰਬਾਨ ਹੈ। ਜਦੋਂ ਰਾਤ ਨੂੰ ਸੌਂਦੇ ਹੋ, ਅਰਦਾਸ ਕਰਿਆ ਕਰੋ, ਹੇ ਸੱਚੇ ਪਾਤਸ਼ਾਹ, ਹੇ ਨਿਰੰਕਾਰ, ਮਿਹਰ ਕਰ, ਆਪਣੇ ਬੰਦਿਆਂ ਤੇ ਮਿਹਰ ਕਰ, ਸਾਰਿਆਂ ਦੇ ਸਿਰ ਤੇ ਛੱਤ ਬਖਸ਼ੀ। ਹੇ ਸੱਚੇ ਪਾਤਸ਼ਾਹ, ਕੋਈ ਬਿਨਾਂ ਛੱਤ ਤੋਂ ਨਾ ਸੋਵੇ। ਜਦੋਂ ਪ੍ਰਸ਼ਾਦਾ ਛਕਦੇ ਹੋ ਉਦੋਂ ਵੀ ਅਰਦਾਸ ਕਰਿਆ ਕਰੋ। ਉਹ ਕਿਹੜਾ ਕੀ ਕਹਿਣਾ? ਹੇ ਸੱਚੇ ਪਾਤਸ਼ਾਹ, ਜਿਵੇਂ ਮੈਨੂੰ ਰੋਟੀ ਬਖਸ਼ੀ ਹੈ, ਸੱਚੇ ਪਾਤਸ਼ਾਹ ਮਿਹਰ ਕਰੀ, ਕੋਈ ਵੀ ਤੇਰਾ ਬੰਦਾ, ਕੋਈ ਵੀ ਤੇਰਾ ਜੀਵ ਭੁੱਖਾ ਨਾ ਸੋਵੇ। ਜਦੋਂ ਘਰ ਦੇ ਵਿੱਚ ਖੁਸ਼ੀਆਂ ਹੋਵਣ, ਫਿਰ ਵੀ ਅਰਦਾਸ ਕਰੋ, ਹੇ ਸੱਚੇ ਪਾਤਸ਼ਾਹ, ਜਿਵੇਂ ਮੈਨੂੰ ਖੁਸ਼ੀਆਂ ਬਖਸ਼ੀਆਂ, ਹੇ ਮੇਰੇ ਮਾਲਕ, ਐ ਮੇਰੇ ਮੌਲਾ, ਘਰ ਘਰ ਦੇ ਵਿੱਚ ਖੁਸ਼ੀਆਂ ਬਖਸ਼ੀਆਂ, ਸਭ ਦੇ ਘਰਾਂ ਦੇ ਵਿੱਚ ਸੁੱਖਾਂ ਦੀਆਂ, ਰਹਿਮਤਾਂ ਦੀਆਂ, ਬਰਕਤਾਂ ਦੀਆਂ ਨਜ਼ਰਾਂ ਪਾਵੀਂ, ਮਿਹਰਾਂ ਕਰੀ, ਸੁੱਖਾਂ ਦੀਆਂ ਘੜੀਆਂ ਵਿਖਾਵੀਂ।
ਔਰ ਜੇ ਦੁੱਖ ਦੇ ਵਿੱਚੋਂ ਫਿਰ ਵੀ ਅਰਦਾਸ ਕਰੋ, ਜੇ ਪੀੜ ਚੋਂ ਅਰਦਾਸ ਕਰੋ, ਹੇ ਸੱਚੇ ਪਾਤਸ਼ਾਹ, ਜਿਸ ਪੀੜ ਦੇ ਵਿੱਚ, ਜਿਸ ਦੁੱਖ ਦੇ ਵਿੱਚ ਮੈਂ ਗੁਜ਼ਰਦਾ, ਐ ਮੇਰੇ ਦਾਤਾ, ਇਸ ਦੁੱਖ ਦੇ ਵਿੱਚ ਕੋਈ ਨਾ ਗੁਜ਼ਰੇ, ਸਭ ਤੇ ਮਿਹਰ ਕਰ। दूसरे के लिए दिल से दुआ मांगो, दूसरे के लिए दिल से दुआ मांगो, खुद कुछ मांगने की जरूरत नहीं पड़ेगी। ਇਨਸਾਨ ਪੈਦਾ ਇਨਸਾਨ ਪੈਦਾ ਧਰਤੀ ਤੇ ਪਿਆਰ ਕਰਨ ਲਈ ਹੋਇਆ, ਆਇਆ ਤੇ ਪਿਆਰ ਕਰਨ ਲਈ ਸੀ, ਪਰ ਦੁਨੀਆ ਤੋਂ ਨਫ਼ਰਤ ਕਰਦਾ ਹੀ ਦੁਨੀਆ ਤੋਂ ਚਲਾ ਜਾਂਦਾ। ਆਇਆ ਤੇ ਬੰਦਗੀ ਕਰਨ ਲਈ ਸੀ, ਆਇਆ ਤੇ ਚੰਗੇ ਕਰਮ ਕਰਨ ਲਈ ਸੀ, ਨਫ਼ਰਤਾਂ ਬੀਜਦਾ ਦੁਨੀਆ ਤੋਂ ਚਲਾ ਜਾਂਦਾ। ਬਾਬਾ ਜੀ, ਅਕਸਰ ਕਹਿਣਾ ਹੁੰਦਾ ਕਿ ਪੂਰੀ ਧਰਤੀ ਦੀ ਰਜਿਸਟਰੀ ਭਾਵੇਂ ਆਪਣੇ ਨਾਂ ਕਰਾ ਲਾ, ਪਰ ਯਾਦ ਰੱਖੀਂ ਖੁਦਾ ਦੇ ਬੰਦੇ, ਜਾਣਾ ਖਾਲੀ ਹੱਥੀਂ ਹੈ। ਨਾ ਕੁਝ ਲੈ ਕੇ ਆਇਆ ਸੀ, ਨਾ ਕੁਝ ਲੈ ਕੇ ਜਾਣਾ, ਖਾਲੀ ਆਇਆ ਸੀ, ਖਾਲੀ ਜਾਣਾ। ਫਕੀਰ ਦੀ ਜ਼ਾਤ ਰੱਬ ਦਾ ਰਸਤਾ ਦੱਸਦੀ ਹੈ। ਫਕੀਰ ਦੀ ਜ਼ਾਤ, ਮੁਰਸ਼ਿਦ ਦੀ ਜ਼ਾਤ ਰੱਬ ਦਾ ਰਸਤਾ ਦੱਸਦੀ ਹੈ। ਉਹਨੂੰ ਸਿੱਧਾ ਨਹੀਂ ਕੋਈ ਮਿਲ ਸਕਦਾ, ਬਹੁਤ ਔਖਾ ਹੈ। ਗੁਰੂ ਦੀ ਜ਼ਾਤ, ਗੁਰੂ ਦੀ ਜ਼ਾਤ, ਮੁਰਸ਼ਿਦ ਦੀ ਜ਼ਾਤ ਰੱਬ ਦਾ ਰਸਤਾ ਦੱਸਦੀ ਹੈ, ਤਾਂ ਮਿਲਣਗੇ। ਜਿਹੜੇ ਰੱਬ ਦੇ ਹੋ ਗਏ ਨਾ ਬਾਬਾ ਜੀ, ਉਹਨਾਂ ਦੇ ਗਮਾਂ ਨੂੰ, ਉਹਨਾਂ ਦੇ ਫਿਕਰਾਂ ਨੂੰ ਆਪ ਹੀ ਸਾਂਭ ਲੈਂਦਾ। ਜੇ ਦੁੱਖ ਆ ਵੀ ਗਿਆ ਨਾ, ਸੂਲੀ ਤੋਂ ਸੂਲ ਬਣਾ ਕੇ ਕੱਟ ਦਿੰਦਾ। ਪਰ ਗੱਲ ਤਾਂ ਯਕੀਨ ਦੀ ਹੈ, ਵਿਸ਼ਵਾਸ ਦੀ ਹੈ, ਅਕੀਦੇ ਦੀ ਹੈ।
ਜੇ ਕਿਸੇ ਰੋਂਦੇ ਦੇ ਅੱਥਰੂ ਨਹੀਂ ਪੂੰਝ ਸਕਦਾ ਤੇ ਕਿਸੇ ਨੂੰ ਰਵਾਈਂ ਵੀ ਨਾ। ਜੇ ਕਿਸੇ ਦਾ ਦੁੱਖ ਨਹੀਂ ਵੰਡਾ ਸਕਦਾ ਤੇ ਕਿਸੇ ਨੂੰ ਦੁੱਖ ਦੇਈਂ ਵੀ ਨਾ। ਜੇ ਕਿਸੇ ਦਾ ਸਵਾਰ ਨਹੀਂ ਸਕਦਾ ਤੇ ਕਿਸੇ ਦਾ ਵਿਗਾੜੀਂ ਵੀ ਨਾ। ਜੇ ਕਿਸੇ ਨੂੰ ਗਲ ਨਾਲ ਨਹੀਂ ਲਾ ਸਕਦਾ, ਕਿਸੇ ਨੂੰ ਧੱਕਾ ਵੀ ਨਾ ਮਾਰੀਂ। ਜੇ ਕਿਸੇ ਰੋਂਦੇ ਦੇ ਅੱਥਰੂ ਨਹੀਂ ਪੂੰਝ ਸਕਦਾ, ਕਿਸੇ ਨੂੰ ਰਵਾਈਂ ਵੀ ਨਾ। ਜੇ ਕਿਸੇ ਲਈ ਚੰਗਾ ਨਹੀਂ ਬੋਲ ਸਕਦਾ, ਕਿਸੇ ਲਈ ਮਾੜਾ ਵੀ ਨਾ ਬੋਲੀਂ, ਕਿਉਂਕਿ ਰੱਬ ਦੀ ਕਚਹਿਰੀ ਦੇ ਵਿੱਚ ਰੱਤੀ ਰੱਤੀ ਦਾ ਹਿਸਾਬ ਹੁੰਦਾ। ਜਿਹੜਾ ਕੰਮ ਇਨਸਾਨ ਮਿਹਨਤ ਨਾਲ ਕਰਦਾ ਹੈ, ਲਗਨ ਨਾਲ ਕਰਦਾ ਹੈ, ਪਿਆਰ ਇਤਫਾਕ ਨਾਲ ਕਰਦਾ ਹੈ ਔਰ ਆਪਣੇ ਰੱਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਇਨਸਾਨ ਮਿਹਨਤ ਕਰਦਾ, ਉਹ ਕੰਮ ਕਰਦਾ, ਉਹ ਕੰਮ ਬੰਦਗੀ ਬਣ ਜਾਂਦੀ ਹੈ, ਇਬਾਦਤ ਬਣ ਜਾਂਦਾ ਹੈ। ਔਰ ਜਿਹੜਾ ਕੰਮ ਇਨਸਾਨ ਫਰੇਬ ਨਾਲ ਕਰਦਾ ਹੈ, ਚਤੁਰਾਈ ਨਾਲ ਕਰਦਾ ਹੈ, ਜਾਂ ਇਹ ਸਮਝ ਕੇ ਕਰਦਾ ਹੈ ਕਿ ਮੈਨੂੰ ਕਿਹੜਾ ਕੋਈ ਵੇਖਦਾ ਹੈ, ਉਹ ਕੰਮ ਧੋਖਾ ਬਣ ਜਾਂਦਾ ਹੈ। ਤੇ ਖੁਦਾ ਦੇ ਬੰਦਿਓ, ਖੁਦਾ ਨੂੰ ਧੋਖਾ ਪਸੰਦ ਨਹੀਂ, ਰੱਬ ਨੂੰ ਧੋਖਾ ਪਸੰਦ ਨਹੀਂ। ਜਿਨ੍ਹਾਂ ਦੇ ਮਾਪੇ ਸਲਾਮਤ ਨੇ, ਮਾਪੇ ਸਦਾ ਸਲਾਮਤ ਰਹਿਣ। ਮਾਵਾਂ ਠੰਡੀਆਂ ਛਾਵਾਂ ਵੇ ਛਾਵਾਂ ਕੌਣ ਕਰੇ। ਜਿਨ੍ਹਾਂ ਦੇ ਘਰ ਦੇ ਵਿੱਚ ਮਾਤਾ ਪਿਤਾ ਹੈਗੇ ਨੇ ਨਾ, ਉਹਨਾਂ ਦੇ ਤਾਂ ਘਰ ਦੇ ਵਿੱਚ ਆਪ ਹੀ ਰੱਬ ਬੈਠਾ ਹੈ। ਸਿਰ ਝੁਕਾ ਕੇ ਅਦਬ ਦੇ ਨਾਲ, ਸਤਿਕਾਰ ਨਾਲ ਆਪਣੇ ਮਾਪਿਆਂ ਨੂੰ ਮੱਥਾ ਟੇਕਿਆ ਕਰੋ। ਆਪਣੇ ਮਾਪਿਆਂ ਨੂੰ ਜਿੰਨੀ ਸੇਵਾ ਕਰ ਸਕਦੇ ਹੋ, ਜਿੰਨੀ ਸੇਵਾ ਕਰ ਸਕਦੇ ਹੋ ਆਪਣੇ ਮਾਪਿਆਂ ਦੀ ਕਰੋ। ਜਿੰਨੀ ਸੇਵਾ ਕਰ ਸਕਦੇ ਹੋ ਰੱਬ ਦੇ ਘਰ ਦੀ ਕਰੋ। ਜਿੰਨਾ ਜਪ ਸਕਦੇ ਹੋ ਓਨਾ ਨਾਮ ਜਪੋ, ਵੱਧ ਤੋਂ ਵੱਧ।
क्योंकि मां को हर हाल में खुश रखने की आदत डालो, मां को हर हाल में खुश रखने की आदत डालो, वरना जन्नत को तरस जाओगे। ये भी तय है, ये भी तय है कि बहुत लोग मिलेंगे तुमको, पर मां की पाक मोहब्बत को तरस जाओगे। ਰੱਬ ਦੇ ਬੰਦਿਓ, ਮਾਪਿਆਂ ਨੂੰ ਧੱਕੇ ਮਾਰ ਕੇ ਕਿਹੜੇ ਤੀਰਥਾਂ ਦੀ ਗੱਲ ਕਰਦਾ?